ਡੇਅਰੀ ਫਾਰਮਿੰਗ ਪੰਜਾਬ ਦੇ ਸਭ ਤੋਂ ਵਧੇਰੇ ਪਸੰਦੀਦਾ ਸਹਾਇਕ ਧੰਦਿਆਂ ਦੇ ਵਿੱਚੋਂ ਇੱਕ। ਪੂਰੇ ਦੇਸ਼ ਦੇ ਦੁੱਧ ਉਤਪਾਦਕ ਸੂਬਿਆਂ ਦੇ ਵਿੱਚ ਪੰਜਾਬ ਮੋਹਰੀ ਕਤਾਰ ਵਿੱਚ ਸ਼ਾਮਲ ਹੈ। ਪੰਜਾਬ ਦੀ ਪ੍ਰਤੀ ਵਿਅਕਤੀ ਦੁੱਧ ਉਪਲਬਧਤਾ ਇਸ ਦੀ ਗਵਾਹੀ ਭਰਦੀ ਹੈ। ਡੇਅਰੀ ਫਾਰਮਿੰਗ ਦਾ ਧੰਦਾ ਸਿਰਫ ਦੁੱਧ ਉਤਪਾਦਨ ਤੱਕ ਹੀ ਸੀਮਿਤ ਨਹੀਂ ਹੈ। ਇਸ ਪੂਰੇ ਕਾਰੋਬਾਰ ਨਾਲ ਪਸ਼ੂਆਂ ਦੇ ਵਪਾਰ ਅਤੇ ਟਰਾਂਸਪੋਰਟ ਵਰਗੇ ਧੰਦੇ ਵੀ ਜੁੜੇ ਹੋਏ ਨੇ। ਪਰ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਡੇਅਰੀ ਕਿਸਾਨਾਂ ਨੂੰ ਭਾਰੀ ਨੁਕਸਾਨ ਚੁੱਕਣਾ ਪੈ ਰਿਹਾ ਹੈ ਤੇ ਇਹ ਨੁਕਸਾਨ ਕੋਈ ਥੋੜਾ ਨਹੀਂ, ਬਲਕਿ 2500 ਕਰੋੜ ਦੇ ਕਰੀਬ ਹੈ।
ਪਸ਼ੂ ਸਾਡੇ ਬਾਹਰ ਜਾਣੇ ਬੰਦ ਹੋ ਗਏ, ਇਸ ਕਰਕੇ ਸਾਡਾ ਜਿਹੜਾ ਸਿਸਟਮ ਹੈ ਉਹ ਬਹੁਤ ਲੋਸ ਇਸ ਟਾਈਮ ਚੱਲ ਰਿਹਾ।
ਇੱਕ ਗਾਂ ਤੇ ਅਸੀਂ ਵੱਛੀ ਤੇ ਇਨਵੈਸਟ 70-80 ਹਜ਼ਾਰ ਕਰ ਰਹੇ ਹਾਂ, ਸਾਨੂੰ ਉਹਦੀ ਜਿਹੜੀ ਅਰਨਿੰਗ ਆ ਰਹੀ ਹੈ ਉਹ 50,000 ਹੀ, ਅਸੀਂ ਕਿੱਥੇ ਸਰਵਾਈਵ ਕਰਾਂਗੇ?
2500 ਕਰੋੜ ਰੁਪਈਆ ਕਿਸਾਨਾਂ ਦਾ ਜਿਹੜਾ ਕਿਸਾਨਾਂ ਨੂੰ ਗਾਵਾਂ ਵੇਚ ਕੇ ਮਿਲਦਾ ਸੀ, ਉਹ ਨਹੀਂ ਮਿਲ ਰਿਹਾ।
ਆਖਿਰ ਕੌਣ ਪਹੁੰਚਾ ਰਿਹਾ ਹੈ ਪੰਜਾਬ ਦੇ ਡੇਅਰੀ ਕਾਰੋਬਾਰ ਨੂੰ ਇਹ ਨੁਕਸਾਨ? ਕੀ ਵਜ੍ਹਾ ਹੈ ਕਿ ਦੁੱਧ ਉਤਪਾਦਨ ਦੇ ਵਿੱਚ ਮੋਹਰੀ ਸੂਬੇ ਦੇ ਡੇਅਰੀ ਕਿਸਾਨ ਨਿਰਾਸ਼ ਨੇ? ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਇਹ ਸਭ ਕੁਝ ਦੱਸਾਂਗੇ, ਪਰ ਸਭ ਤੋਂ ਪਹਿਲਾਂ ਉਹਨਾਂ ਦੀ ਸੁਣ ਲਓ ਜਿਹੜੇ ਡੇਅਰੀ ਫਾਰਮਿੰਗ ਵਿੱਚ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਮੋਹਾਲੀ ਦੇ ਪਿੰਡ ਮਾਨਖੇੜੀ ਦਾ ਕਿਸਾਨ ਜਗਤਾਰ ਸਿੰਘ, ਜੋ ਪਿਛਲੇ ਕਰੀਬ 20 ਸਾਲਾਂ ਤੋਂ ਡੇਅਰੀ ਫਾਰਮਿੰਗ ਦਾ ਕੰਮ ਕਰ ਰਿਹਾ ਏ। ਜਗਤਾਰ ਮੁੱਖ ਤੌਰ ਤੇ ਚੰਗੀ ਨਸਲ ਦੇ ਪਸ਼ੂ ਤਿਆਰ ਕਰਦਾ ਏ। ਕੁਝ ਸਾਲ ਪਹਿਲਾਂ ਤੱਕ ਸਭ ਕੁਝ ਵਧੀਆ ਚੱਲ ਰਿਹਾ ਸੀ। ਜੋ ਪਸ਼ੂ ਉਹ ਤਿਆਰ ਕਰਦਾ, ਚੰਗੀ ਕੀਮਤ ਤੇ ਦੂਜੇ ਸੂਬੇ ਦੇ ਵਪਾਰੀਆਂ ਨੂੰ ਵੇਚ ਦਿੰਦਾ। ਪਰ ਪਿਛਲੇ ਕੁਝ ਸਮੇਂ ਤੋਂ ਚੰਗਾ ਦੁੱਧ ਦੇਣ ਵਾਲੀਆਂ ਗਾਵਾਂ ਦਾ ਕੋਈ ਖਰੀਦਦਾਰ ਨਹੀਂ ਮਿਲ ਰਿਹਾ। ਜੋ ਕੰਮ ਕਦੇ ਜਗਤਾਰ ਲਈ ਮੋਟੀ ਕਮਾਈ ਦਾ ਜ਼ਰੀਆ ਸੀ, ਅੱਜ ਉਸ ਕੰਮ ਨੇ ਉਸ ਦੇ ਕੰਨੀਂ ਹੱਥ ਲਵਾ ਦਿੱਤੇ ਨੇ।
ਤਿਆਰ ਕਰਕੇ ਸਾਡੇ ਜਿਹੜੀ ਗਾਂ ਉਹ 70-80 ਹਜ਼ਾਰ ਰੁਪਈਆ ਸਾਡਾ ਟੋਟਲ ਖਰਚਾ ਆ ਜਾਂਦਾ ਜੀ, ਛੋਟੇ ਬੱਚੇ ਨੂੰ ਸਹੀ ਦੁੱਧ ਪਿਲਾਉਣਾ, ਕਿਉਂਕਿ ਅੱਗੇ ਜਿਹੜੀ ਉਹਦੀ ਦੁੱਧ ਦੀ ਇਹਦਾ ਜਿਹੜਾ ਹਿਊਮਨ ਸਿਸਟਮ ਹੈ ਨਾ ਜੀ, ਅਸੀਂ ਉਹਨੂੰ ਡਿਵੈਲਪ ਸ਼ੁਰੂ ਤੋਂ ਹੀ ਕਰਦੇ ਹਾਂ। ਉਹ 'ਤੇ 70-80 ਹਜ਼ਾਰ ਰੁਪਈਆ ਖਰਚਾ, ਅਸੀਂ 1-1 ਲੱਖ ਦੀ ਗਾਂ ਵੀ ਵੇਚੀ ਆ ਹੁਣ ਤੋਂ 4-5 ਸਾਲ ਪਹਿਲਾਂ ਹੀ। ਲੇਕਿਨ ਜੋ ਅੱਜ ਦੀ ਮਾਰਕੀਟ ਹੈ, ਉਹ ਸਾਡਾ 80,000 ਦਾ ਪਸ਼ੂ ਜਿਹੜਾ ਉਹ 50,000 ਦੀ ਸੇਲ 'ਤੇ ਆ ਗਿਆ। ਅਤੇ ਇਹਦਾ ਕਾਰਨ ਇਹ ਹੈ ਕਿ ਜਿਹੜਾ ਕਿ ਪਸ਼ੂ ਸਾਡੇ ਬਾਹਰ ਜਾਣੇ ਬੰਦ ਹੋ ਗਏ, ਇਸ ਕਰਕੇ ਸਾਡਾ ਜਿਹੜਾ ਸਿਸਟਮ ਹੈ ਉਹ ਬਹੁਤ ਲੋਸ ਇਸ ਟਾਈਮ ਚੱਲ ਰਿਹਾ।
ਜਗਤਾਰ ਸਿੰਘ ਵਰਗਾ ਹੀ ਹਾਲ ਮੋਹਾਲੀ ਦੇ ਡੇਅਰੀ ਫਾਰਮਰ ਹਰਿੰਦਰ ਸਿੰਘ ਦਾ ਵੀ ਹੈ।
ਜਿਨ੍ਹਾਂ ਦੇ ਘਰ ਲੱਖਾਂ ਦੇ ਪਸ਼ੂ ਬੰਨੇ ਹੋਏ ਨੇ, ਪਰ ਕੋਈ ਖਰੀਦਦਾਰ ਨਹੀਂ।
ਗਾਂ ਨੇ ਵੱਛੀ ਦਿੱਤੀ, ਉਹਨੂੰ ਅਸੀਂ ਜਦੋਂ ਤੱਕ ਉਹ ਮੈਚੁਰ ਹੋ ਕੇ ਕਾਵਿੰਗ 'ਚ ਸੂਣ ਦੇ ਟਾਈਮ ਤੱਕ ਆਉਂਦੀ ਹੈ, ਉਹ 'ਤੇ ਅਸੀਂ ਇਨਵੈਸਟ ਕਰਦੇ ਹਾਂ ਤਕਰੀਬਨ 70-80 ਹਜ਼ਾਰ ਰੁਪਈਆ। ਅੱਜ ਕੀ ਹੋ ਰਿਹਾ, ਜਿਹੜੀ ਬਾਜ਼ਾਰ 'ਚ ਵਪਾਰੀ ਨਾ ਆਉਣ ਕਾਰਨ ਗਾਂ ਦਾ ਰੇਟ ਹੀ 50-60 ਹਜ਼ਾਰ 'ਤੇ ਖੜ੍ਹਾ ਹੈ। ਜਿਹੜੀਆਂ ਗਾਵਾਂ ਵੱਡੀਆਂ ਨੇ, ਉਹਨਾਂ 'ਚੋਂ ਮੈਨੂੰ ਕੁਛ ਗਾਵਾਂ ਸੇਲ ਕਰਨੀਆਂ ਪੈਣਗੀਆਂ, ਜਾਂ ਮੈਨੂੰ ਹਰ ਇੱਕ ਸਾਲ ਇੱਕ 40-50 ਗਾਵਾਂ ਵਾਸਤੇ, ਉਸ ਤੋਂ ਬਾਅਦ ਵੱਧ ਜਾਣੀਆਂ ਫਿਰ 100 ਗਾਵਾਂ ਵਾਸਤੇ ਹਰ ਇੱਕ ਨਵਾਂ ਸ਼ੈੱਡ ਬਣਾਉਣਾ ਪਊਗਾ, ਜਿਹੜਾ ਕਿ ਜ਼ਿਮੀਂਦਾਰ ਵਾਸਤੇ ਪੋਸੀਬਲ ਨਹੀਂ ਹੈ।
ਡੇਅਰੀ ਫਾਰਮਰ ਕਿਹੜੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ, ਇਹ ਤੁਸੀਂ ਸਮਝ ਗਏ ਹੋਵੋਗੇ। ਤੇ ਹੁਣ ਗੱਲ ਸਭ ਤੋਂ ਅਹਿਮ ਸਵਾਲ ਦੀ ਕਿ ਆਖਿਰ ਇਹਨਾਂ ਡੇਅਰੀ ਵਾਲਿਆਂ ਦੀਆਂ ਗਾਵਾਂ ਵਿਕਦੀਆਂ ਕਿਉਂ ਨਹੀਂ? ਕਿਉਂ ਲੱਖ ਰੁਪਏ ਦੀ ਕੀਮਤ ਵਾਲੀਆਂ ਗਾਵਾਂ ਉਹ ਅੱਧੇ ਰੇਟ ਤੇ ਵੇਚਣ ਲਈ ਮਜਬੂਰ ਨੇ? ਤਾਂ ਇਸ ਦਾ ਜਵਾਬ ਵੀ ਪੀੜਤ ਡੇਅਰੀ ਵਾਲਿਆਂ ਦੀ ਹੀ ਜ਼ੁਬਾਨੀ ਸੁਣੋ।
ਪਿਛਲੇ 2 ਸਾਲ ਤੋਂ ਜਿਹੜੀ ਅਸੀਂ ਬਰੀਡ ਵਧੀਆ ਤਿਆਰ ਕੀਤੀ ਹੈ ਬਾਹਰੋਂ ਸੀਮਨ ਮੰਗਾ ਕੇ, ਇਹਦਾ ਸਾਡੀ ਜਿਹੜੀ ਮਤਲਬ ਇੱਕ ਤਾਂ ਦੁੱਧ 'ਚੋਂ ਸਾਡੀ ਇਨਕਮ ਹੁੰਦੀ ਹੈ ਜੀ, ਦੂਜਾ ਸਾਡਾ ਜਿਹੜਾ ਅਸੀਂ ਪਸ਼ੂ ਸੇਲ ਕਰਦੇ ਸੀਗੇ ਉਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਗਈ, ਕਿਉਂਕਿ ਜਿਹੜਾ ਸਾਡਾ ਪਸ਼ੂ ਬਾਹਰ ਜਾਣਾ ਹੁੰਦਾ ਸੀਗਾ, ਯੂਪੀ, ਗੁਜਰਾਤ ਜਾਂਦਾ ਸੀਗਾ, ਹਰਿਆਣੇ 'ਚ ਜਾਂਦੇ ਸੀਗੇ। ਇੱਕ ਨਾ ਕੁਛ ਗਊ ਰੱਖਿਆ ਇੱਕ ਦਲ ਬਣ ਗਿਆ ਜਿਹੜਾ ਕਿ ਹਰ ਰੋਜ਼ ਪੰਜਾਬ ਦੇ ਵਿੱਚੋਂ ਜਿਹੜੀਆਂ ਗਾਵਾਂ ਸਾਡੀਆਂ ਬਾਹਰ ਨੂੰ ਜਾਂਦੀਆਂ ਸੀਗੀਆਂ, ਉਹਦੇ 'ਚ ਰੁਕਾਵਟ ਬਣਨ ਲੱਗ ਗਏ ਕਿ ਇਹ ਤਾਂ ਜੀ ਕੱਟਣ ਵਾਲੀਆਂ ਗਾਵਾਂ, ਲੇਕਿਨ ਸਾਰੀਆਂ ਸਾਡੀਆਂ ਜਿਹੜੀਆਂ ਗਾਵਾਂ ਜਾਂਦੀਆਂ ਹੈਗੀਆਂ ਉਹ ਪੰਜਾਬ ਦੇ ਟਰੱਕ ਵਹੀਕਲ ਜਾਂਦੇ ਨੇ, ਉਹਨਾਂ ਨੂੰ ਡਰਾਈਵਰਾਂ ਨੂੰ ਕੁੱਟਿਆ ਜਾਂਦਾ, ਜਿਹੜੇ ਕਿ ਪਸ਼ੂ ਲਿਜਾ ਰਹੇ ਹੁੰਦੇ ਬੰਦੇ ਆ ਉਹਨਾਂ ਦਾ ਕਦੇ ਕੈਸ਼ ਖੋਹ ਲਿਆ ਉਹਨਾਂ ਨੂੰ, ਉਹਦੇ ਨਾਲ ਬਹੁਤ ਧੱਕੇਸ਼ਾਹੀ ਕਰ ਰਹੇ। ਇਸ ਕਰਕੇ ਉਹ ਡਰਦੇ ਪੰਜਾਬ ਵੱਲ ਨੂੰ ਮਤਲਬ ਮੂੰਹ ਨਹੀਂ ਕਰਦੇ।
ਗੱਲ ਸਿਰਫ ਕੁੱਟਮਾਰ ਤੱਕ ਹੀ ਸੀਮਿਤ ਨਹੀਂ, ਗਊ ਰੱਖਿਆ ਵਾਲੇ ਵਪਾਰੀਆਂ ਅਤੇ ਡਰਾਈਵਰਾਂ ਤੇ ਗੈਰ ਮਨੁੱਖੀ ਤਸ਼ੱਦਦ ਵੀ ਕਰਦੇ ਨੇ।
ਲੇਕਿਨ ਜਿਹੜੇ ਬਾਹਰੋਂ ਵਪਾਰੀ ਆਉਂਦੇ, ਜਿਹੜਾ ਵਿਚਾਰਾ ਪ੍ਰਦੇਸ਼ ਤੋਂ ਆਇਆ ਹੈ, ਉਹਦੇ ਨਾਲ ਜਦੋਂ ਧੱਕਾ ਹੁੰਦਾ, ਤੁਸੀਂ YouTube 'ਤੇ ਵੀਡੀਓ ਦੇਖ ਸਕਦੇ। ਇਹ ਅਸੀਂ ਬਾਦਲ ਸਾਹਿਬ ਨੂੰ ਵੀ ਕਹਿ ਲਈ ਗੱਲ ਵੀ ਤੁਸੀਂ YouTube 'ਤੇ ਵੀਡੀਓ ਦੇਖ ਲਓ ਕਿ ਉਹ ਕਿਸ ਤਰ੍ਹਾਂ ਉਹਨਾਂ ਦੇ ਨਾਲ ਅਣਮਨੁੱਖੀ ਜਿਹੜੇ ਉਹ ਵਰਤਾਰਾ ਕਰ ਰਹੇ ਹੈ, ਕਿਸੇ ਦੇ ਮੂੰਹ 'ਚ ਪਿਸ਼ਾਬ ਕਰ ਰਹੇ ਹੈ, ਕਿਸੇ ਨੂੰ ਬਹੁਤ ਇਸ ਤਰ੍ਹਾਂ ਕੁੱਟ ਰਹੇ ਤਾਂ ਡੰਗਰਾਂ ਨੂੰ ਵੀ ਕੋਈ ਕੁੱਟਦਾ ਨਹੀਂ।
ਡੇਅਰੀ ਕਿਸਾਨ ਗਊ ਰੱਖਿਆ ਦੇ ਨਾਂ ਤੇ ਹੁੰਦੀ ਇਸ ਗੁੰਡਾਗਰਦੀ ਤੋਂ ਪਰੇਸ਼ਾਨ ਨੇ ਤੇ ਹੁਣ ਉਹ ਖੁਦ ਇਸ ਬਦਮਾਸ਼ੀ ਦੇ ਖਿਲਾਫ ਲਾਮਬੰਦ ਹੋਣ ਦੀ ਤਿਆਰੀ ਕਰ ਰਹੇ ਨੇ।
ਅਸੀਂ ਪਿਛਲੇ ਸਾਲ ਵੀ ਨਵੰਬਰ ਦਸੰਬਰ ਦੇ ਵਿੱਚ ਸੀਐਮ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਜਿਹੜਾ NOC ਦਾ ਸਰਟੀਫਿਕੇਟ ਮਿਲਣ ਦਾ ਜਿਹੜਾ ਸਿਸਟਮ ਆ ਉਹਨੂੰ ਸਰਲ ਕੀਤਾ ਜਾਵੇ ਤੇ ਜਿਹੜੇ ਇਹ ਗਊ ਰੱਖਿਆ ਦਲ ਦੇ ਨਾਂ ਦੇ ਉੱਤੇ ਲੁੱਟ ਖਸੁੱਟ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਵੇ, ਪਰ ਅੱਜ ਤੱਕ ਇਹ ਕੁਝ ਨਹੀਂ ਹੋਇਆ। ਹੁਣ ਇਸ ਕਰਕੇ ਅਸੀਂ ਪਿਛਲੇ 2-3 ਦਿਨ ਪਹਿਲਾਂ ਇਹ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਦੁਬਾਰਾ ਇਹ ਕਿਹਾ ਵੀ 10 ਦਿਨ ਦੇ ਅੰਦਰ ਅੰਦਰ ਇਹਦਾ ਕੋਈ ਸਰਲ ਹੱਲ ਕਰੋ, ਨਹੀਂ ਤਾਂ ਅਸੀਂ ਕੋਈ ਨਾ ਕੋਈ ਆਪਦਾ ਸੰਘਰਸ਼ ਸ਼ੁਰੂ ਕਰਾਂਗੇ।
ਗਊ ਰੱਖਿਅਕ ਦਲਾਂ ਦੀ ਗੁੰਡਾਗਰਦੀ ਦੇ ਕਾਰਨ ਇੱਕ ਜਾਂ ਦੋ ਨਹੀਂ, ਬਲਕਿ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਹੈ। ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਵੱਲੋਂ ਕੀਤੇ ਸਰਵੇ ਦੇ ਮੁਤਾਬਕ ਪੰਜਾਬ ਦੇ ਵਿੱਚ ਰੋਜ਼ਾਨਾ ਕਰੀਬ 800 ਤੋਂ ਵੀ ਵਧੇਰੇ ਗਾਵਾਂ ਨੂੰ ਦੂਜੇ ਸੂਬਿਆਂ ਜਿਵੇਂ ਕਿ ਗੁਜਰਾਤ, ਯੂਪੀ, ਬਿਹਾਰ ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਭੇਜਿਆ ਜਾਂਦਾ ਸੀ, ਪਰ ਹੁਣ ਗਊ ਰੱਖਿਅਕ ਦਲਾਂ ਦੇ ਡਰ ਦੇ ਕਾਰਨ ਇਹ ਗਾਵਾਂ ਨਹੀਂ ਭੇਜੀਆਂ ਜਾ ਰਹੀਆਂ। ਇਹਨਾਂ ਗਾਵਾਂ ਦੀ ਸਾਲਾਨਾ ਗਿਣਤੀ 3 ਲੱਖ ਦੇ ਕਰੀਬ ਬਣਦੀ ਹੈ ਤੇ ਸਾਲਾਨਾ ਕੀਮਤ 2500 ਕਰੋੜ, ਯਾਨੀ ਸੂਬੇ ਦੇ ਡੇਅਰੀ ਕਾਰੋਬਾਰੀ ਸਾਲਾਨਾ 2500 ਕਰੋੜ ਰੁਪਏ ਦਾ ਘਾਟਾ ਝੱਲ ਰਹੇ ਨੇ।
ਦੇ ਵਿੱਚੋਂ ਅਸੀਂ ਜੇ ਦੇਖੀਏ 3 ਲੱਖ ਗਾਂ ਸਾਲ ਦੀ ਦੂਜੇ ਸੂਬਿਆਂ ਨੂੰ ਜਾਂਦੀ ਸੀ ਪਿਛਲੇ ਸਾਲ ਤੱਕ। ਉਹ 3 ਲੱਖ ਗਾਂ ਦਾ ਜੇ ਆਈਡੀਅਲ ਜਿਹਾ ਲਾਈਏ ਤਾਂ 2500 ਕਰੋੜ ਰੁਪਈਆ ਕਿਸਾਨਾਂ ਦਾ ਜਿਹੜਾ ਕਿਸਾਨਾਂ ਨੂੰ ਗਾਵਾਂ ਵੇਚ ਕੇ ਮਿਲਦਾ ਸੀ, ਉਹ ਨਹੀਂ ਮਿਲ ਰਿਹਾ। ਉਹ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਜੇ 2500 ਕਰੋੜ ਰੁਪਈਏ ਦਾ ਸਿੱਧਾ ਘਾਟਾ ਕਿਸਾਨਾਂ ਨੂੰ ਪੈ ਰਿਹਾ ਤਾਂ ਇਹ ਕਿਵੇਂ ਸਰਵਾਈਵ ਕਰ ਰਹੇ ਨੇ, ਇਹ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ।
ਡੇਅਰੀ ਕਿਸਾਨਾਂ ਦੇ ਲਈ ਮੁਸ਼ਕਲ ਸਿਰਫ ਗਊ ਰੱਖਿਅਕ ਦਲ ਹੀ ਨਹੀਂ, ਬਲਕਿ ਸਰਕਾਰ ਵੀ ਹੈ। ਗਾਵਾਂ ਨੂੰ ਦੂਜੇ ਸੂਬੇ ਦੇ ਵਿੱਚ ਭੇਜਣ ਦੀ ਪ੍ਰਕਿਰਿਆ ਇੰਨੀ ਔਖੀ ਹੈ ਕਿ ਡੇਅਰੀ ਕਿਸਾਨ ਸਰਕਾਰੀ ਦਫ਼ਤਰਾਂ ਦੇ ਧੱਕੇ ਖਾ ਕੇ ਥੱਕ ਜਾਂਦੇ ਨੇ।
ਜਿਹੜੀ ਪ੍ਰਕਿਰਿਆ ਉਹ ਇੰਨੀ ਜ਼ਿਆਦਾ ਟਫ ਕੀਤੀ ਹੋਈ ਆ ਵੀ ਡੀਸੀ ਦਫ਼ਤਰ ਜਾਓ, ਉੱਥੋਂ ਫਿਰ ਪੁਲਿਸ ਇਨਕੁਆਇਰੀ ਹੁੰਦੀ ਆ, ਪੁਲਿਸ ਇਨਕੁਆਇਰੀ ਤੋਂ ਫਿਰ ਵਾਪਸ ਜੋ ਵੀ ਇਲਾਕੇ ਦਾ ਡਾਕਟਰ ਆ ਉਹ ਤੋਂ ਇਨਕੁਆਇਰੀ ਕਰਾ ਕੇ ਫਿਰ ਦੁਬਾਰਾ ਡੀਸੀ ਆਫਿਸ ਜਾਂਦੀ ਆ, ਫਿਰ ਉੱਥੋਂ ਗਊ ਰੱਖਿਆ ਵਾਲੇ ਵੀ ਇਹਨਾਂ ਨੇ ਉਹਦੇ ਮੈਂਬਰ ਬਣਾ ਰੱਖੇ ਆ, ਉੱਥੋਂ ਫਾਈਲ ਉਹ ਕੱਢਦੇ ਹੀ ਨਹੀਂ ਹੈ ਅੱਗੇ।
ਜਿਹੜਾ ਇੱਕ ਵਾਰ ਆ ਕੇ ਇੱਥੇ ਇੰਨਾ ਹਰਾਸ਼ ਹੋ ਗਿਆ। ਇਹਦੇ ਕਾਓ ਸਲਾਟਰ ਐਕਟ ਦੇ ਵਿੱਚ ਹੀ ਇੱਕ NOC ਹੁੰਦੀ, ਦੂਈ ਐਕਸਪੋਰਟ ਸਰਟੀਫਿਕੇਟ ਕਹਿੰਦੇ ਉਹਨੂੰ, ਉਹ ਲੈਣਾ ਹੁੰਦਾ। ਉਹਦਾ ਇੰਨਾ ਸਿਸਟਮ ਲੈਂਥੀ ਹੈ ਕਿ ਜਿਹੜਾ ਫਾਰਮਰ ਉੱਥੋਂ ਆ ਗਿਆ ਜਾਂ ਵਪਾਰੀ ਆ ਗਿਆ, ਜੇ ਇਹ ਲਾਈਵ ਸਟਾਕ ਹੈ, ਮੈਂ ਫਰਜ਼ ਕਰੋ ਤੁਹਾਨੂੰ ਐਨੀਮਲ ਸੇਲ ਕਰਤੇ, ਤੁਸੀਂ ਉਹਨੂੰ ਵੱਧ ਤੋਂ ਵੱਧ ਇੱਕ ਦਿਨ ਇੱਥੇ ਹੋਲਡ ਕਰ ਸਕਦੇ, ਤੁਹਾਨੂੰ ਲਿਜਾਣਾ ਪਊਗਾ, ਨਾ ਮੈਂ ਰੱਖਣਾ ਨਾ ਤੁਹਾਡੇ ਕੋਲ ਕੋਈ ਜਗ੍ਹਾ ਨਹੀਂ ਹੈ। ਇੱਕ ਤਾਂ ਸਰਕਾਰ ਨੂੰ ਉਹਦੇ ਵਿੱਚ ਚਾਹੀਦਾ ਹੈ ਕਿ ਉਹਨੂੰ ਸਾਨੂੰ ਵਨ ਡੇ ਦੇ ਵਿੱਚ ਉਹ ਸਰਟੀਫਿਕੇਟ ਇਸ਼ੂ ਹੋਣਾ ਚਾਹੀਦਾ, ਵੈਟਰਨਰੀ ਅਫਸਰ ਨੂੰ ਇਹ ਹਦਾਇਤਾਂ ਕਰ ਦਿੱਤੀਆਂ ਜਾਣ ਚਾਹੀਦੀਆਂ।
ਗਾਵਾਂ ਦੀ ਵਿਕਰੀ ਨਾ ਹੋਣ ਕਰਕੇ ਨੁਕਸਾਨ ਸਿਰਫ ਡੈਰੀ ਵਾਲਿਆਂ ਨੂੰ ਨਹੀਂ ਬਲਕਿ ਵਪਾਰੀਆਂ ਨੂੰ ਵੀ ਹੋ ਰਿਹਾ, ਜੋ ਵਿਚੋਲੀਏ ਦਾ ਕੰਮ ਕਰਦੇ ਸੀ ਜਾਂ ਪਸ਼ੂ ਖਰੀਦ ਕੇ ਦੂਜੇ ਸੂਬਿਆਂ ਨੂੰ ਵੇਚਦੇ ਸੀ। ਪਰ ਅੱਜ ਜਦੋਂ ਪਸ਼ੂ ਵਿਕਣੇ ਹੀ ਨਹੀਂ ਤਾਂ ਖਰੀਦੇ ਕੌਣ?
ਹੁਣ ਇਸ ਟਾਈਮ 2-3 ਸਾਲ ਦਾ ਇੰਨਾ ਮੰਦਾ ਚੱਲ ਰਿਹਾ ਹੈ ਵੀ ਕੁਛ ਕਹਿ ਨਹੀਂ ਸਕਦੇ। ਵੀ ਬਾਦਲ ਸਰਕਾਰ ਨੇ ਤਾਂ ਬਸ ਹੁਣ ਕੁਛ ਕੀ ਕਹੀਏ ਤੁਹਾਨੂੰ, ਹੁਣ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਗਊਆਂ ਲੈਣੇ ਦੇਣੇ ਬਿਜ਼ਨਸ 'ਚ, ਬਾਹਰ ਦਾ ਗਾਹਕ ਨਹੀਂ ਆ ਰਿਹਾ ਬਿਲਕੁਲ ਵੀ। ਸੇਲ ਪਰਚੇਜ 'ਚ ਇੰਨਾ ਮਤਲਬ ਲੋਸ ਹੋ ਰਿਹਾ, ਪੁੱਛੋ ਨਾ। ਜੇ ਘੱਟੋ ਘੱਟ ਅਸੀਂ 50 ਐਨੀਮਲ ਮਹੀਨੇ ਦੇ ਕੱਢਦੇ ਸੀ, ਜਦੋਂ ਹੁਣ 15-20 ਦੀ ਡਿਟੇਲ ਰਹਿ ਗਈ ਸਾਰੀ।
ਬਾਹਰ ਦਾ ਗਾਹਕ ਆ ਹੀ ਨਹੀਂ ਰਿਹਾ, ਗਊ ਰਕਸ਼ਾ ਵਾਲੇ ਤੰਗ ਬਹੁਤ ਕਰਦੇ ਨੇ। ਟਰਾਂਸਪੋਰਟ ਬਹੁਤ ਔਖਾ, ਕੋਈ ਜਾਣਾ ਨਹੀਂ ਮੰਨਦਾ ਬਾਹਰ।
ਵਪਾਰੀ ਗਾਵਾਂ ਖਰੀਦਣੋਂ ਹਟ ਗਏ ਨੇ ਤੇ ਜੇ ਕੋਈ ਖਰੀਦ ਵੀ ਲਵੇ ਤਾਂ ਟਰਾਂਸਪੋਰਟਰ ਗਾਵਾਂ ਨੂੰ ਦੂਜੇ ਸੂਬੇ ਦੇ ਵਿੱਚ ਲਿਜਾਉਣ ਲਈ ਨਹੀਂ ਮੰਨਦੇ। ਡਰਾਈਵਰ ਦੱਸਦੇ ਨੇ ਕਿ ਗਊ ਰੱਖਿਅਕ ਦਲ ਵਾਲੇ ਕਦੇ ਵੀ ਹਮਲਾ ਕਰ ਦਿੰਦੇ ਨੇ ਤੇ ਫਿਰ ਕਿਸੇ ਦੀ ਵੀ ਨਹੀਂ ਸੁਣਦੇ। ਇਹ ਡਰਾਈਵਰ ਮੰਨਦੇ ਨੇ ਕਿ ਗਊ ਰੱਖਿਅਕ ਦਲਾਂ ਦੇ ਕਾਰਨ ਉਹਨਾਂ ਦੇ ਕਾਰੋਬਾਰ ਦਾ ਭਾਰੀ ਨੁਕਸਾਨ ਹੋ ਰਿਹਾ ਹੈ।
ਲੈ ਕੇ ਆ ਜਿਹੜੇ ਸ਼ਿਵ ਸੈਨਾ ਵਾਲੇ ਆ ਜਾਂ ਹੋਰ ਆ, ਇਹ ਬਹੁਤ ਤੰਗ ਕਰਦੇ ਆ ਰਾਤ। ਜਾਂ ਤਾਂ ਕੋਈ ਮਤਲਬ ਇਹੋ ਜਿਹਾ ਹੋਵੇ ਵੀ ਕੋਈ ਐਫੀਡੇਵਿਟ ਜਾਂ ਕੁਝ ਬਣੇ, ਜਿਹੜਾ ਇਹ ਜੇ ਦੁੱਧ ਵਾਲੀਆਂ ਗਏ ਆ ਉਹਨਾਂ ਨੂੰ ਵੀ ਮਤਲਬ ਤੰਗ ਕਰਦੇ ਆ ਸ਼ਿਵ ਸੈਨਾ ਵਾਲੇ ਰੋਕ ਕੇ। ਇਹ ਦਿੱਕਤ ਆਉਂਦੀ ਆ, ਤਾਂ ਕਰਕੇ ਜਾਂਦਾ ਨਹੀਂ ਹੈ ਗੱਡੀ ਵਾਲਾ ਕੋਈ, ਇਹੀ ਵਜ੍ਹਾ ਹੈ। ਇੱਕ ਪੁਲਿਸ ਬਹੁਤ ਤੰਗ ਕਰਦੀ ਆ ਡੰਗਰਾਂ ਵਾਲੀ ਗੱਡੀ ਨੂੰ, ਪੁਲਿਸ ਮੁਲਾਜ਼ਮ ਹੋ ਗਏ, ਇੱਕ ਸ਼ਿਵ ਸੈਨਾ ਵਾਲੇ ਹੋ ਗਏ, ਇਹ ਬਹੁਤ ਬਾਹਲਾ ਤੰਗ ਕਰਦੇ।
ਡਰਾਈਵਰ ਪਰੇ ਆਉਂਦੀ ਸਾਰੇ, ਜਿਹੜੇ ਮੁਸੀਬਤ ਆਉਂਦੀ ਡਰਾਈਵਰ ਪਰੇ ਆਉਂਦੀ ਆ ਉਹ। ਬਾਕੀ ਤਾਂ ਵਪਾਰੀ ਵੀ ਭੱਜ ਜਾਂਦੇ ਆ, ਹੋਰ ਵੀ ਭੱਜ ਜਾਂਦਾ, ਅੜ ਜਾਂਦਾ ਡਰਾਈਵਰ, ਤਾਂ ਹੀ ਜੀ ਲੱਦਦੇ ਨਹੀਂ ਮੁੜ ਕੇ। ਇਹ ਗੈਂਗ ਗੁਆਂ ਦਾ ਕਰਦੇ ਨਹੀਂ ਕੁਛ ਵੀ।
ਜੇ ਤੁਹਾਨੂੰ ਪੈਸੇ ਵੀ ਵੱਧ ਦੇਣ ਤਾਂ ਵੀ?
ਨਾ ਨਾ ਜੀ, ਅਸੀਂ ਲੱਦਦੇ ਹੀ ਨਹੀਂ, ਇਹੀ ਜਗ੍ਹਾ ਸਮਾਨ ਹੀ ਨਹੀਂ ਲੱਦਦੇ। ਹਾਂਜੀ, ਲੱਦ ਕੇ ਰਾਜੀ ਨਹੀਂ ਜੀ ਕਿ ਪਹਾੜ ਦਾ ਇੱਕ ਪਾਸੇ ਰਹਿ ਗਿਆ, ਦੁੱਗਣਾ ਦੇ ਕੇ ਫਿਰ ਛੁੱਟਦੇ, ਨਾਲੇ ਗੱਡੀ ਬਾਉਂਡ ਹੋ ਜਾਂਦੀ ਹੈ। ਇਹ ਕਰਕੇ ਜੀ ਮੁਸ਼ਕਿਲ ਹੈ।
ਡੇਅਰੀ ਕਿਸਾਨ ਗਾਵਾਂ ਨਾ ਵਿਕਣ ਕਾਰਨ ਪਰੇਸ਼ਾਨ ਨੇ, ਸਾਲਾਨਾ ਕਰੋੜਾਂ ਦੇ ਘਾਟੇ ਦੀ ਗੱਲ ਕਹਿ ਰਹੇ ਨੇ। ਪਰ ਡੇਅਰੀ ਕਿਸਾਨਾਂ ਦੇ ਨੁਕਸਾਨ ਬਾਰੇ ਜਵਾਬ ਦੇਣ ਦੀ ਥਾਂ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਨੇ ਉਲਟਾ ਕਿਸਾਨਾਂ ਦੇ ਘਾਟੇ ਤੇ ਹੀ ਸਵਾਲ ਖੜੇ ਕਰ ਦਿੱਤੇ।
ਪਰ ਇਹ ਕੁਝ ਮੈਨੂੰ ਲੱਗਦਾ ਸਵਾਰਥੀ ਲੋਕ ਨੇ ਜਿਹੜੇ ਜਾਣਬੁੱਝ ਕੇ ਪ੍ਰੋਬਲਮ ਨੂੰ ਕ੍ਰੀਏਟ ਕਰ ਰਹੇ ਨੇ। 2500 ਕਰੋੜ ਰੁਪਏ ਦਾ, ਮੈਨੂੰ ਤਾਂ ਲੱਗਦਾ ਕਿ 2500 ਕਰੋੜ ਰੁਪਏ ਦੀ ਗੱਲ ਹੀ ਉਹਨਾਂ ਦੀ ਸਰਾਸਰ ਝੂਠੀ ਹੈ। ਜੇ ਉਹ 2500 ਕਰੋੜ ਰੁਪਏ ਦਾ ਕਾਰੋਬਾਰ ਕਰਦੇ ਨੇ, ਕਿੱਥੇ ਨੁਕਸਾਨ ਹੋਇਆ ਉਹਦਾ? ਗਵਰਨਮੈਂਟ ਨੂੰ 2500 ਕਰੋੜ ਰੁਪਏ ਦਾ ਕਿੰਨਾ ਰੈਵਨਿਊ ਗਿਆ? ਗਵਰਨਮੈਂਟ ਨੂੰ ਤੇ 25 ਰੁਪਈਏ ਵੀ ਰੈਵਨਿਊ ਨਹੀਂ ਦੇ ਰਹੇ, 2500 ਕਰੋੜ ਦੀ ਗੱਲ ਕਰ ਰਹੇ ਨੇ। ਉਹ ਆਪਣੀ ਪਰਸਨਲ ਇਨਕਮ ਨੂੰ ਵਧਾਉਣ ਵਾਸਤੇ, ਪਰਸਨਲ ਇਨਕਮ ਨੂੰ ਘਟਾਉਣ ਵਾਸਤੇ ਉਹ ਕਿਸੇ ਬੇਜ਼ਬਾਨ ਨੂੰ ਸਲਾਟਰ ਹਾਊਸ ਦੇ ਵਿੱਚ ਭੇਜਣ, ਐਸਾ ਕਮਿਸ਼ਨ ਉਹਨਾਂ ਨੂੰ ਬਿਲਕੁਲ ਕਿਸੇ ਕੀਮਤ ਤੇ ਇਜਾਜ਼ਤ ਨਹੀਂ ਦੇਗਾ। ਐਜ ਪਰ ਲਾ ਕੰਮ ਕਰਨ, ਸਾਨੂੰ ਉਹਦੇ 'ਚ ਕੋਈ ਪ੍ਰੋਬਲਮ।
ਪੰਜਾਬ ਗਊ ਰੱਖਿਆ ਕਮਿਸ਼ਨ ਦੇ ਚੇਅਰਮੈਨ ਨੇ ਸਵਾਲ ਸਿਰਫ ਡੇਅਰੀ ਕਿਸਾਨਾਂ ਦੇ ਨੁਕਸਾਨ ਉੱਤੇ ਹੀ ਨਹੀਂ ਚੁੱਕੇ, ਬਲਕਿ ਸੜਕਾਂ ਤੇ ਘੁੰਮਦੀਆਂ ਅਵਾਰਾ ਗਾਵਾਂ ਲਈ ਵੀ ਡੇਅਰੀ ਵਾਲਿਆਂ ਨੂੰ ਹੀ ਜ਼ਿੰਮੇਵਾਰ ਦੱਸਿਆ।
ਤੁਹਾਡੇ ਮਾਰਫਤ ਸਾਰੇ ਫਾਰਮਰ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਪੰਜਾਬ ਦੀਆਂ ਸੜਕਾਂ ਤੇ 1,06,000 ਦੇ ਕਰੀਬ ਲਵਾਰਸ ਬੇਸਹਾਰਾ ਗਊਧਨ ਆ ਗਿਆ। ਉਹ ਜਾਂ ਤੇ ਨੰਦੀ ਨੇ ਜਾਂ ਉਹ ਨਾ ਦੁੱਧ ਦੇਣ ਵਾਲੀਆਂ ਅਨਪ੍ਰੋਡਕਟਿਵ ਗਊਆਂ ਨੇ।
12-1500 ਦੇ ਕਰੀਬ ਪੰਜਾਬ ਦੇ ਵਿੱਚ ਡੈਰੀ ਫਾਰਮਰ ਨੇ। ਮੈਂ ਸਾਰੇ ਡੈਰੀ ਫਾਰਮਰ ਦੇ ਵੀ ਜਾ ਕੇ ਦੇਖਿਆ, ਉਹਦੇ ਵਿੱਚ ਇੱਕ ਵੀ ਬੈਲ ਵੱਛਾ ਉਹਨਾਂ ਦੇ ਕੋਲ ਗਊ ਦਾ ਨਹੀਂ ਹੈ। ਇੱਕ ਵੀ ਗਊ ਬਗੈਰ ਦੁੱਧ ਦੇਣ ਤੋਂ ਨਹੀਂ। ਕਾਰਨ ਜਿੰਨਾ ਵੀ ਉਹਨਾਂ ਕੋਲੋਂ ਨੰਦੀ ਨੇ ਜਾਂ ਜਿਹੜੀ ਗਊ ਦੁੱਧ ਨਹੀਂ ਦਿੰਦੀ, ਉਹ ਬਾਹਰ ਸੜਕਾਂ ਤੇ ਛੱਡ ਦਿੰਦੇ ਨੇ।
ਗੱਲ ਦੇਸੀ ਗਾਵਾਂ ਦੀ ਆਈ ਤਾਂ ਡੇਅਰੀ ਕਿਸਾਨਾਂ ਨੇ ਇਸ ਦਾ ਵੀ ਜਵਾਬ ਦਿੱਤਾ ਏ। ਕਿਸਾਨਾਂ ਦਾ ਕਹਿਣਾ ਏ ਕਿ ਜੇ ਦੇਸੀ ਗਾਵਾਂ ਵੱਲ ਲਿਜਾਣਾ ਹੀ ਸੀ ਤਾਂ ਸਰਕਾਰ ਵਲੈਤੀ ਗਾਵਾਂ ਲੈ ਕੇ ਹੀ ਕਿਉਂ ਆਈ?
ਠੀਕ ਆ, ਪਹਿਲੀ ਗੱਲ ਤਾਂ ਲੈ ਕੇ ਕਿੱਥੋਂ ਆਉਣੀ ਆ, ਨਾ ਉਹਦੀ ਇੰਨੀ ਜ਼ਿਆਦਾ ਬਰੀਡ ਡਿਵੈਲਪ ਹੋ ਸਕਦੀ ਆ। ਜਾਂ ਤਾਂ ਇਹ ਜਿਹੜੇ ਨੇਤਾ ਲੋਕ ਨੇ ਇਹ ਰੱਖ ਕੇ ਸਾਨੂੰ ਦਿਖਾਉਣ ਫਾਰਮ, ਬਾਦਲ ਸਾਹਿਬ ਜਾਂ ਜਿਹੜੇ ਹੋਰ ਨੇਤਾ ਲੋਕ ਸਾਨੂੰ ਕਹਿੰਦੇ ਨੇ ਵੀ ਆਹ ਦੇਸੀ ਗਾਵਾਂ ਰੱਖੋ, ਇਹ 5-5 4-400 ਗਾਂ 100-100 ਗਾਂ ਦਾ ਪ੍ਰੋਜੈਕਟ ਇੱਕ ਲਾ ਕੇ ਆਪਦਾ ਉਹ ਸਾਨੂੰ ਕਾਮਯਾਬ ਕਰਕੇ ਦਿਖਾਉਣ, ਅਸੀਂ ਫਿਰ ਇਹ ਇਸ ਪਾਸੇ ਨੂੰ ਤੁਰ ਪਾਂਗੇ। ਹੁਣ ਇੱਕ ਚੀਜ਼ ਜਿਹੜੀ ਪੂਰੀ ਸੈਟਅਪ ਹੋਈ ਹੀ ਆ, ਫਾਰਮ ਪੂਰੇ ਚੱਲ ਰਹੇ ਨੇ, ਉਹਨਾਂ ਨੂੰ ਫਾਰਮ ਨੂੰ ਫਿਰ ਬੈਕ ਗੇਅਰ ਲਾ ਕੇ ਪਿੱਛੇ ਲੈ ਕੇ ਆਉਣ ਵਾਲੀ ਗੱਲ ਆ।
ਡੇਅਰੀ ਕਿਸਾਨਾਂ ਦੀ ਸਮੱਸਿਆ ਦੇ ਹੱਲ ਬਾਰੇ ਜਦੋਂ ਅਸੀਂ ਸੂਬੇ ਦੇ ਪਸ਼ੂ ਪਾਲਣ ਮੰਤਰੀ ਨੂੰ ਸਵਾਲ ਪੁੱਛਿਆ ਤਾਂ ਜਵਾਬ ਗਊ ਰੱਖਿਆ ਦਲਾਂ ਦੇ ਪੱਖ ਵਿੱਚ ਜਾਂਦਾ ਨਜ਼ਰ ਆਇਆ।
ਕਿਉਂਕਿ ਤੁਸੀਂ ਸਰਕਾਰ 'ਚ ਵੀ ਉਹ ਗਊ ਰੱਖਿਆ ਕਰਕੇ ਉਹ ਭੇਜ ਨਹੀਂ ਪਾ ਰਹੇ, ਟਰਾਂਸਪੋਰਟਰ ਲੈ ਕੇ ਨਹੀਂ ਜਾਣਾ ਚਾਹੁੰਦੇ ਗਊਆਂ ਉੱਧਰ, ਤੇ ਇਹਦੇ ਬਾਰੇ ਤੁਸੀਂ?
ਉਹ ਕਈ ਪ੍ਰੋਬਲਮ ਜੇ ਇੱਥੇ ਜੇ ਉਹ ਖੜਦੇ ਆ ਤੇ ਕਈ ਵਾਰ ਆਪਣੇ ਵੀਰ ਇੱਥੋਂ ਪੰਜਾਬ ਦੇ ਕਹਿੰਦੇ ਵੀ ਸ਼ਾਇਦ ਉਹ ਮਾਰਨ ਵਾਸਤੇ ਖੜਦੇ ਆ। ਉਹ ਪ੍ਰੋਬਲਮ ਆਉਂਦੀਆਂ ਇਹੋ ਜਿਹੀਆਂ, ਫਿਰ ਉਹ ਜਦੋਂ ਅਸੀਂ ਚਾਹੁੰਦੇ ਨਹੀਂ ਵੀ ਇਹੋ ਜਿਹਾ ਕੰਮ ਹੋਵੇ, ਕਿਉਂਕਿ ਸਾਡਾ ਨਾਅਰਾ ਜਿਹੜਾ ਮਾਨਸ ਦੀ ਜਾਤ ਸਭ ਏਕੋ ਪਛਾਣ, ਤੋ ਉਸ ਕਰਕੇ ਇਹੀ ਫਿਰ ਕਈ ਕਾਨੂੰਨੀ ਜਿਹੜੀ ਕਾਨੂੰਨ ਦੇ ਦਾਇਰੇ 'ਚ ਕੋਈ ਗੱਲ ਬਾਹਰ ਆਉਂਦੀ, ਉੱਥੇ ਫਿਰ ਕਈ ਗੱਲਾਂ ਬੇਵਸੀ ਹੁੰਦੀਆਂ।
ਹਾਂਜੀ ਹਾਂਜੀ।
ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਤੇ ਪਸ਼ੂ ਪਾਲਣ ਮੰਤਰੀ ਬੇਸ਼ੱਕ ਇੱਕ ਸੁਰ ਵਿੱਚ ਗਊ ਰੱਖਿਅਕ ਦਲਾਂ ਦੀ ਪਿੱਠ ਥਾਪੜ ਰਹੇ ਨੇ, ਪਰ ਪ੍ਰਧਾਨ ਮੰਤਰੀ ਮੋਦੀ ਨੇ ਗਊ ਰੱਖਿਆ ਦੇ ਨਾਂ ਤੇ ਗੁੰਡਾਗਰਦੀ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਤੇ ਨਾਲ ਹੀ ਸੂਬਾ ਸਰਕਾਰਾਂ ਨੂੰ ਅਜਿਹੇ ਲੋਕਾਂ ਖਿਲਾਫ ਸਖਤ ਕਦਮ ਚੁੱਕਣ ਲਈ ਕਿਹਾ ਹੈ।
मैं राज्य सरकारों को अनुरोध करता हूं कि ऐसे जो स्वयंसेवी निकले हैं, अपने आप को बड़ा गौरक्षक मानते हैं, उनका जरा डोजियर तैयार करो। 70-80% ऐसे निकलेंगे जो ऐसे गोरख धंधे करते हैं जो समाज स्वीकार नहीं करता है, लेकिन अपनी उस बुराइयों को से बचने के लिए ये गौरक्षा का चोला पहन करके निकलते हैं।
ਪ੍ਰਧਾਨ ਮੰਤਰੀ ਦੇ ਬਿਆਨ ਤੇ ਖੁਦ ਸ਼ਿਵ ਸੈਨਾ ਦੇ ਆਗੂਆਂ ਨੇ ਮੋਹਰ ਲਾਈ ਹੈ। ਸ਼ਿਵ ਸੈਨਾ ਦਾ ਕਹਿਣਾ ਹੈ ਕਿ ਫਰਜ਼ੀ ਗਊ ਰੱਖਿਅਕਾਂ ਦੀ ਗੱਲ ਸੱਚੀ ਹੈ। ਉਹਨਾਂ ਨੇ ਇਹ ਵੀ ਕਬੂਲ ਕੀਤਾ ਹੈ ਕਿ ਅਜਿਹੇ ਲੋਕ ਸਿਰਫ ਕੁਝ ਪੈਸਿਆਂ ਦੀ ਖਾਤਰ ਅਜਿਹਾ ਕਰਦੇ ਨੇ।
मतलब हिंदुस्तान में क्या, पंजाब में भी शिवसेना के अलग अलग संगठन चल रहे हैं। गौरक्षा दल के नाम से भी कुछ लोग काम कर रहे हैं, पर ज़्यादातर लोग, मैं उनकी बात से, प्रधानमंत्री की बात से बिल्कुल सहमत हूँ, ज़्यादातर लोग जो 80% से ज़्यादा लोग इसमें दुकानदारी कर रहे हैं, पैसा बना रहे हैं, ट्रकों वालों को रोका जा रहा है, उनसे पैसे लिए जा रहे हैं, जो पैसे नहीं दिए जाते उनको पकड़वाया जा रहा है।
ਗਊ ਰੱਖਿਆ ਦੇ ਨਾਂ ਤੇ ਵਪਾਰੀਆਂ ਦੇ ਨਾਲ ਕੁੱਟਮਾਰ ਅਤੇ ਨਕਦੀ ਖੋਹਣ ਦੀਆਂ ਘਟਨਾਵਾਂ ਬਾਹਰੀ ਸੂਬਿਆਂ ਦੇ ਵਪਾਰੀਆਂ ਦਾ ਪੰਜਾਬ ਦੇ ਨਾਲੋਂ ਮੋਹ ਭੰਗ ਕਰ ਰਹੀਆਂ ਨੇ।
ਪੰਜਾਬ ਸਰਕਾਰ ਨੇ ਗਾਵਾਂ ਦੀ ਰੱਖਿਆ ਲਈ ਕਮਿਸ਼ਨ ਤਾਂ ਬਣਾ ਦਿੱਤਾ, ਪਰ ਗਾਵਾਂ ਵਾਲਿਆਂ ਦੀ ਰੱਖਿਆ ਕੌਣ ਕਰੇਗਾ? ਸਰਕਾਰ ਨੂੰ ਇਸ ਸਵਾਲ ਦੇ ਜਵਾਬ ਲਈ ਵਿਚਾਰ ਕਰਨੀ ਪਵੇਗੀ, ਕਿਉਂਕਿ ਕਰੋੜਾਂ ਦਾ ਨੁਕਸਾਨ ਝੱਲ ਰਹੇ ਡੈਰੀ ਫਾਰਮਰ ਬਹੁਤਾ ਚਿਰ ਇਸ ਕਿੱਤੇ ਨੂੰ ਨਹੀਂ ਬਚਾ ਸਕਦੇ।